ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਵਧੀਆ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਥੰਬਨੇਲ ਤੇ ਤੁਸੀਂ ਪੜ੍ਹਿਆ ਹੋਣਾ ਵੀ ਲਿਖਿਆ ਵੀ ਜਦੋਂ ਤੁਸੀਂ ਸਕਸੈਸ ਹੁੰਦੇ ਹੋ, ਤੁਹਾਡੀ ਤਰੱਕੀ ਹੁੰਦੀ ਆ ਕਿਸੇ ਵੀ ਚੀਜ਼ ਨੂੰ ਲੈ ਕੇ, ਹਨਾ, ਤਾਂ ਕਈ ਲੋਕ ਤੁਹਾਡੇ ਤੋਂ ਖੁਸ਼ ਹੁੰਦੇ ਆ ਤੇ ਕਈ ਜੈਲਸ ਕਰਦੇ ਆ, ਹਨਾ। ਤੇ ਉਹ ਕਿੱਦਾਂ ਆਪਾਂ ਪਤਾ ਲਗਾ ਸਕਦੇ ਆ ਵੀ ਸਾਹਮਣੇ ਵਾਲਾ ਪਰਸਨ ਜਿਹੜਾ ਸਾਡੇ ਨਾਲ ਆ, ਹਨਾ, ਵੀ ਉਹ ਸਾਡੀ ਸਕਸੈਸ ਤੋਂ, ਸਾਡੀ ਪ੍ਰਮੋਸ਼ਨ ਤੋਂ ਖੁਸ਼ ਹੋਇਆ ਜਾਂ ਉਹ ਜੈਲਸ ਫੀਲ ਕਰ ਰਿਹਾ ਵਾ। ਕੁਝ ਕੁ ਗੱਲਾਂ ਸਾਂਝੀਆਂ ਕਰਾਂਗਾ ਐਕਸਪੀਰੀਅੰਸ ਦੇ ਹਿਸਾਬ ਨਾਲ, ਹਨਾ, ਤੇ ਗੌਰ ਕਰਿਓ, ਬੜੀਆਂ ਕੰਮ ਦੀਆਂ ਗੱਲਾਂ ਨੇ, ਛੋਟੀ ਜਿਹੀ ਵੀਡੀਓ ਆ। ਸੋ ਦੋਸਤੋ, ਸਭ ਤੋਂ ਪਹਿਲਾਂ ਜਦੋਂ ਤੁਸੀਂ ਕਿਸੇ ਵੀ ਮੁਕਾਮ ਤੇ ਜਾ ਰਹੇ ਹੁੰਦੇ ਹੋ, ਸਕਸੈਸ ਵੱਲ ਵਧ ਰਹੇ ਹੁੰਦੇ ਹੋ, ਹਨਾ, ਚਾਹੇ ਤੁਸੀਂ ਸਟੱਡੀ ਲੈ ਲਓ ਜਾਂ ਤੁਸੀਂ ਕੋਈ ਬਿਜ਼ਨਸ ਸ਼ੁਰੂ ਕੀਤਾ ਉਹ ਲੈ ਲਓ ਜਾਂ ਤੁਸੀਂ ਕੋਈ ਅਚੀਵਮੈਂਟ ਹਾਸਲ ਕੀਤੀ ਹੈ ਨਾ ਕਿਸੇ ਵੀ ਪ੍ਰਕਾਰ ਦੀ, ਹਨਾ, ਤਾਂ ਜਿਹੜਾ ਸਾਹਮਣੇ ਵਾਲਾ ਬੰਦਾ ਹੁੰਦਾ ਹਨਾ, ਜਦੋਂ ਉਹ ਤੁਹਾਨੂੰ ਵਧਾਈ ਦਿੰਦਾ ਹਨਾ, ਤਾਂ ਜਿਹੜਾ ਤਾਂ ਬੰਦਾ ਖੁਸ਼ ਹੁੰਦਾ ਤੁਹਾਡੀ ਉਸ ਚੀਜ਼ ਨੂੰ ਦੇਖ ਕੇ, ਉਹ ਤਾਂ ਆ ਕੇ ਤੁਹਾਨੂੰ ਖਿੜੇ ਮੱਥੇ ਵਧਾਈਆਂ ਦਊਗਾ, ਠੀਕ ਹੈ ਜੀ, ਤੇ ਨਾਲ ਨਾਲ ਕਹੂਗਾ ਚੱਲ ਯਾਰ ਪਾਰਟੀ ਕਰਦੇ ਆ, ਹਨਾ, ਵੀ ਇੰਨੀ ਵੱਡੀ ਤੂੰ ਆਹ ਚੀਜ਼ ਉਪਲਬਧੀ ਹਾਸਲ ਕੀਤੀ ਹੈ ਜਾਂ ਜੋ ਵੀ ਹੈ ਨਾ ਸਕਸੈਸ ਵਿੱਚ ਉਹਨੇ ਹਾਸਲ ਕੀਤਾ। ਇਸ ਦੇ ਆਪੋਜ਼ਿਟ ਵਧਾਈ ਉਹ ਵੀ ਦਊਗਾ ਜਿਹੜਾ ਜੈਲਸ ਕਰਦਾ ਹੈ, ਹਨਾ, ਪਰ ਉਹਦਾ ਇੱਕ ਤਰੀਕਾ ਅਲੱਗ ਹੋਊਗਾ। ਪਹਿਲਾਂ ਤਾਂ ਕਿ ਤੁਹਾਨੂੰ ਚਲੋ ਵਧਾਈ ਦਊਗਾ, ਠੀਕ ਹੈ ਨਾ, ਹੱਸ ਕੇ ਵਧਾਈ ਦਊਗਾ, ਚਲੋ ਜਿੱਦਾਂ ਵੀ ਨਾਰਮਲ ਦਿੰਦੇ ਆ ਸਾਰੇ, ਹਨਾ। ਉਸ ਤੋਂ ਬਾਅਦ ਜਦੋਂ ਪਾਰਟੀ ਦਾ ਨਾਮ ਆਉਣਾ, ਉਹਨੇ ਇਹ ਨਹੀਂ ਕਰਨਾ ਕਹਿਣਾ ਵੀ ਚੱਲ ਯਾਰ ਪਾਰਟੀ ਕਰੀਏ, ਉਹਨੇ ਤੁਹਾਨੂੰ ਟੌਂਟ ਮਾਰਦੇ ਹੋਏ ਇਹ ਕਹਿਣਾ ਵੀ ਹੁਣ ਪਾਰਟੀ ਕਰੇਗਾ ਜਾਂ ਇੱਦਾਂ ਹੀ ਸਾਰ ਦੇਗਾ, ਹਨਾ। ਇੱਕ ਟੌਂਟ ਦੇ ਵਿੱਚ ਗੱਲ ਕਰੂਗਾ, ਉਹਦਾ ਲਹਿਜਾ ਜਿਹੜਾ ਹੋਊਗਾ ਇਦਾਂ ਦਾ ਹੋਊਗਾ ਵੀ ਟੌਂਟ ਮਾਰ ਕੇ ਉਹਨੇ ਗੱਲ ਕਹਿਣੀ ਹੈ ਜਿਹੜੀ ਵੀ ਕਹਿਣੀ ਆ। ਇਹ ਫਰਕ ਹੁੰਦਾ ਵੀ ਜਿਹੜਾ ਬੰਦਾ ਜੈਲਸ ਕਰਦਾ ਤੇ ਜਿਹੜਾ ਬੰਦਾ ਖੁਸ਼ ਹੁੰਦਾ, ਇਹ ਦੋਨਾਂ 'ਚ ਇਹ ਡਿਫਰੈਂਸ ਹੁੰਦਾ, ਠੀਕ ਹੈ ਜੀ। ਦੂਜੇ ਨੰਬਰ ਤੇ ਜਦੋਂ ਤੁਸੀਂ ਸਕਸੈਸ ਵੱਲ ਵਧ ਰਹੇ ਹੁੰਦੇ ਹੋ, ਤਰੱਕੀ ਵੱਲ ਜਾ ਰਹੇ ਹੁੰਦੇ ਹੋ, ਹਨਾ, ਕਿਸੇ ਵੀ ਚੀਜ਼ ਦੇ ਵਿੱਚ, ਚਾਹੇ ਗੇਮ ਦੇ ਵਿੱਚ, ਚਾਹੇ ਬਿਜ਼ਨਸ ਵਿੱਚ, ਚਾਹੇ ਜੋ ਵੀ ਆ, ਹਨਾ, ਤੇ ਜਿਹੜਾ ਤਾਂ ਬੰਦਾ ਖੁਸ਼ ਹੁੰਦਾ ਹਨਾ, ਉਹ ਤੁਹਾਨੂੰ ਉਸ ਚੀਜ਼ ਲਈ ਹੋਰ ਜ਼ਿਆਦਾ ਮੋਟੀਵੇਟ ਕਰੂਗਾ, ਤੁਹਾਡੀ ਉਸ ਚੀਜ਼ ਲਈ ਤੁਹਾਨੂੰ ਐਪਰੀਸ਼ੀਏਟ ਕਰੂਗਾ, ਹਨਾ, ਤੇ ਕਹੂਗਾ ਹਾਂ ਯਾਰ ਬਹੁਤ ਵਧੀਆ ਕੀਤਾ ਤੇ ਵੀ ਪ੍ਰਮਾਤਮਾ ਇਹ ਕਰੇ ਤੂੰ ਇਸ ਤੋਂ ਵੀ ਉੱਪਰ ਵਧੀਆ ਚੀਜ਼ ਕਰੇ, ਹਨਾ, ਇਨ ਫਿਊਚਰ ਦੇ ਵਿੱਚ। ਤੇ ਇਸ ਤੋਂ ਆਪੋਜ਼ਿਟ ਜਿਹੜਾ ਬੰਦਾ ਜੈਲਸ ਫੀਲ ਕਰਦਾ ਹੋਊਗਾ, ਹਨਾ, ਉਹ ਇਸ ਚੀਜ਼ ਤੋਂ ਬਿਲਕੁਲ ਹੀ ਉਲਟ ਹੋਊਗਾ, ਹਨਾ। ਜੇ ਤੁਸੀਂ ਮੰਨ ਲਓ ਕੋਈ ਵੀ ਚੀਜ਼ ਅਚੀਵਮੈਂਟ ਹਾਸਲ ਕੀਤੀ ਹੈ ਜਾਂ ਤੁਸੀਂ ਮੰਨ ਲਓ ਤੁਸੀਂ ਮਕਾਨ ਹੀ ਬਣਾਇਆ ਨਵਾਂ, ਹਨਾ, ਜਾਂ ਤੁਸੀਂ ਗੱਡੀ ਲਈ ਆ ਨਵੀਂ, ਉਹਨੇ ਉਹਦੇ ਵਿੱਚ ਕੋਈ ਨਾ ਕੋਈ ਨੁਕਸ ਕੱਢ ਦੇਣਾ। ਉਹਨੇ ਕਹਿਣਾ ਨਹੀਂ ਯਾਰ ਆਹ ਚੀਜ਼ ਇੱਦਾਂ ਨਹੀਂ ਇੱਦਾਂ ਹੋਣੀ ਚਾਹੀਦੀ ਸੀਗੀ, ਹਨਾ। ਜੇ ਤੁਸੀਂ ਕਿਸੇ ਫੀਲਡ ਵਿੱਚ ਵੀ ਅੱਗੇ ਜਾ ਰਹੇ ਹੋ, ਕਹਿਣਾ ਯਾਰ ਤੂੰ ਇਦੋਂ ਚੰਗਾ ਆਹ ਵਾਲੀ ਫੀਲਡ ਚੂਜ਼ ਕਰ ਲੈਂਦਾ, ਉਹ ਵਧੀਆ ਹੋਣੀ ਸੀਗੀ। ਤੁਸੀਂ ਕੋਈ ਮਕਾਨ ਬਣਾਇਆ, ਉਹਦੇ ਉਹਨੇ ਰੰਗ 'ਚ ਹੀ ਨੁਕਸ ਕੱਢ ਦੇਣਾ ਸੀਗਾ ਵੀ ਆਹ ਰੰਗ ਨਹੀਂ ਸੋਹਣਾ ਲੱਗਦਾ ਯਾਰ, ਜੇ ਇਹਦੀ ਗ੍ਰੇ ਦੀ ਜਗ੍ਹਾ ਤੇ ਆਹ ਵਾਈਟ ਕਰਾ ਦਿੰਦਾ ਜਾਂ ਇੱਦਾਂ, ਹਨਾ, ਉਹਨੇ ਕੋਈ ਨਾ ਕੋਈ ਨੁਕਸ ਕੱਢ ਹੀ ਦੇਣਾ ਹੈ, ਹਨਾ, ਜਿਹੜਾ ਬੰਦਾ ਜੈਲਸ ਕਰੂਗਾ। ਇਹ ਫਰਕ ਹੁੰਦਾ ਦੋਨਾਂ ਬੰਦਿਆਂ ਵਿੱਚ।
ਤੇ ਤੀਸਰੇ ਨੰਬਰ ਤੇ ਜਿਹੜਾ ਬੰਦਾ ਤੁਹਾਡੀ ਤਰੱਕੀ ਤੋਂ ਖੁਸ਼ ਹੋਊਗਾ ਹਨਾ, ਉਹ ਤੁਹਾਨੂੰ ਇਹ ਵੀ ਕਹੂਗਾ ਵੀ ਯਾਰ ਕਦੇ ਮੇਰੀ ਲੋੜ ਪਈ ਤਾਂ ਤੂੰ ਦੱਸੀਂ, ਮੈਂ ਅਵੇਲੇਬਲ ਹਾਂ ਹਨਾ। ਕਿਸੇ ਵੀ ਚੀਜ਼ ਦੇ ਵਿੱਚ ਕਿਸੇ ਤਰ੍ਹਾਂ ਦੀ ਲੋੜ ਪਈ ਤਾਂ ਦੱਸੀਂ, ਆਪਾਂ ਬੈਠੇ ਹਾਂ ਹਨਾ, ਵੀ ਤੂੰ ਘਬਰਾਈਂ ਨਾ ਕਿਸੇ ਵੀ ਗੱਲੋਂ, ਚਾਹੇ ਉਹ ਫਾਈਨੈਂਸ਼ੀਅਲੀ ਤੌਰ ਤੇ ਲਾ ਲਓ ਜਾਂ ਕਿਸੇ ਵੀ ਤਰੀਕੇ ਨਾਲ ਲੈ ਲਓ ਹਨਾ। ਇਸ ਦੇ ਆਪੋਜ਼ਿਟ ਜਿਹੜਾ ਬੰਦਾ ਜੈਲਸ ਕਰਦਾ ਹੋਊਗਾ, ਉਹਨੇ ਤੁਹਾਨੂੰ ਇਹ ਗੱਲ ਤਾਂ ਕਹਿਣੀ ਹੀ ਨਹੀਂ, ਉਹਨੇ ਸਗੋਂ ਇਹ ਕਹਿਣਾ ਵੀ ਯਾਰ ਜੇ ਤੁਸੀਂ ਕੋਈ ਕਿਸੇ ਫੀਲਡ ਵਿੱਚ ਜਾ ਰਹੇ ਹੋਗੇ ਹਨਾ, ਉਹਨੇ ਕਹਿਣਾ ਯਾਰ ਇੰਨਾ ਖਰਚਾ ਕਰਨ ਦੀ ਕੀ ਲੋੜ ਆ ਹਨਾ, ਵੀ ਕੋਈ ਇਸ ਤੋਂ ਬਿਨਾਂ ਕੋਈ ਹੋਰ ਚੀਜ਼ ਦੇਖ ਲੈਂਦਾ ਹਨਾ। ਉਹਨੇ ਤੁਹਾਨੂੰ ਉਹ ਵਾਲੀ ਗੱਲ ਤੇ ਨਹੀਂ ਆਉਣਾ ਵੀ ਹਾਂ ਯਾਰ ਤੂੰ ਜਾ ਇਸ ਵੱਲ, ਹੋਰ ਤਰੱਕੀ ਕਰ, ਵੀ ਆਪਾਂ ਬੈਠੇ ਹਾਂ ਨਾ, ਕੋਈ ਗੱਲ ਨਹੀਂ। ਇਹ ਚੀਜ਼ਾਂ ਦਾ ਫਰਕ ਹੁੰਦਾ। ਸੋ ਇਹ ਕੁਝ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਜਿਹੜੇ ਆਲੇ ਦੁਆਲੇ ਤੁਹਾਡੇ ਹੁੰਦੇ ਆ, ਫਰੈਂਡ ਸਰਕਲ ਲੈ ਲਓ ਜਾਂ ਚਾਹੇ ਰਿਸ਼ਤੇਦਾਰ ਮਿੱਤਰ ਲੈ ਲਓ ਹਨਾ, ਤੇ ਉਹਨਾਂ ਵਿੱਚ ਕੁਝ ਨਾ ਕੁਝ ਬੰਦੇ ਐਸੇ ਹੁੰਦੇ ਆ ਜਿਹੜੇ ਖੁਸ਼ ਹੁੰਦੇ ਆ ਤੇ ਕੁਝ ਜਿਹੜੇ ਜੈਲਸ ਫੀਲ ਕਰਦੇ ਆ। ਹੁਣ ਤੁਸੀਂ ਦੇਖਣਾ ਜਿਹੜੇ ਤੁਹਾਡੇ ਆਲੇ ਦੁਆਲੇ ਜਿਹੜੇ ਬੰਦੇ ਰਹਿੰਦੇ ਆ, ਉਹ ਤੁਹਾਡੀ ਸਕਸੈਸ ਤੋਂ ਖੁਸ਼ ਹੁੰਦੇ ਆ, ਜੈਲਸ ਹੁੰਦੇ ਆ, ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਇਹਨਾਂ ਗੱਲਾਂ ਦੇ ਦੁਆਰਾ ਵੀ ਉਹਨਾਂ ਦੇ ਮਨ ਵਿੱਚ ਕੀ ਚੱਲ ਰਿਹਾ। ਸੋ ਇੱਥੇ ਵੀਡੀਓ ਨੂੰ ਖਤਮ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।